ਚੁਣ ਚੁਣ ਜੋਧੇ ਮਾਰੇ ਅੰਦਰ ਖੇਤ ਦੈ। ਜਾਪਨ ਅੰਬਰ ਤਾਰੇ ਡਿੱਗਣ ਸੂਰਮੇ, ਗਿਰੇ ਪਰਬਤ ਭਾਰੇ ਮਾਰੇ ਬਿੱਜ ਦੇ। ਦੈਤਾਂ ਦੇ ਦਲ ਹਾਰੇ ਦਹਿਸ਼ਤ ਖਾਏ ਕੈ, ਬਚੇ ਸੋ ਮਾਰੇ ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਖਸ਼ ਰਾਏ ਨੇ, ਬੈਠੇ ਮਤਾ ਪਕਾਏ ਦੁਰਗਾ ਲਿਆਵਣੀ। ਚੰਡ ਅਰ ਮੁੰਡ ਪਠਾਏ ਬਹੁਤਾ ਕਟਕਦੈ, ਜਾਪੇ ਛੱਪਰ ਛਾਏ ਬਣੀਆਂ ਕੇ ਜਮਾ। ਜੇਤੇ ਰਾਏ ਬੁਲਾਏ ਚੱਲੇ ਜੁੱਧ ਨੂੰ। ਬੈਠੇ ਮਤਾ ਪਕਾਏ ਆ ਇੱਧਰ ਤਾਂ।
ਮੈਂ ਦੁਰਗਾ ਲਿਆਵਣੀ ਵਾਲੀ ਪੰਕਤੀ ਹੈ ਜੀ।
ਆਹੋ
ਬੈਠੇ ਮਤਾ ਪਕਾਈ ਪਾਠ ਹੈ, ਪਕਾਏ ਹੈ ਇੱਥੇ, ਇਹ ਪਕਾਈ ਹੈ ਵੀਰ।
ਇੱਥੇ ਪਕਾਏ ਆ ਜੀ। ਬੈਠੇ ਮਤਾ ਪਕਾਈ ਦੁਰਗਾ ਲਿਆਵਣੀ, ਚੰਡ ਅਰ ਮੁੰਡ ਪਠਾਏ ਬਹੁਤਾ ਕਟਕਦੈ।
ਹੂੰ
ਜਾਪੇ ਛੱਪਰ ਛਾਏ ਬਣੀਆਂ ਕੇ ਜਮਾ। ਜੇਤੇ ਰਾਏ ਬੁਲਾਏ ਚੱਲੇ ਜੁੱਧ ਨੂੰ, ਜਣ ਜੰਪੁਰ ਪਕੜ ਚਲਾਏ ਸਭੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ ਦਲਾਂ ਮੁਕਾਬਲਾ, ਰੋਹ ਰੋਹੇਲੇ ਆਏ ਉੱਤੇ ਰਾਖਸ਼ਾਂ। ਸਭਨੀ ਤੁਰੇ ਨਚਾਏ ਬਰਛੇ ਪਕੜ ਕੇ, ਬਹੁਤੇ ਮਾਰ ਗਿਰਾਏ ਅੰਦਰ ਖੇਤ ਦੈ। ਤੀਰੀ ਸ਼ਹਿਬਰ ਲਾਏ ਬੁੱਠੀ ਦੇਵਤਾ ਲਾਏ
ਲਾਈ ਨਹੀਂ ਹੈ, ਲਾਈ ਪਾਠ ਹੈ ਵੀਰ,
ਤੀਰੀ ਸ਼ਹਿਬਰ ਲਾਈ ਬੁੱਠੀ ਦੇਵਤਾ। ਪੌੜੀ।
ਪੌੜੀ ਨਹੀਂ ਹੈ ਇੱਥੇ,
ਪੌੜੀ ਕੱਟ ਦਿਓ ਇੱਥੋਂ ਦੀ।
ਇੱਥੇ ਪੌੜੀ ਨਹੀਂ ਹੈ ਬਈ।
ਭੇਰੀ ਸੰਖ ਵਜਾਏ ਸੰਗਰ ਰਚਿਆ, ਤਣ ਤਣ ਤੀਰ ਚਲਾਏ ਦੁਰਗਾ ਧਨਖ ਲੈ। ਜਿਨੀ ਦਸਤ ਉਠਾਏ ਰਹੇ ਨਾ ਜੀਵਦੇ, ਚੰਡ ਅਰ ਮੁੰਡ ਖਪਾਏ ਦੋਨੋਂ ਦੇਵਤਾ। ਪੌੜੀ। ਸੁੰਭ ਨਿਸੁੰਭ ਰਿਸਾਏ ਮਾਰੇ ਦੈਤ ਸੁਣ।
ਹਾਂਜੀ ਹਾਂਜੀ ਹਾਂ, ਪੌੜੀ ਨਹੀਂ ਹੈ ਇੱਥੇ, ਹਾਂ ਕੱਟ ਦਿਓ।
ਬੜੀਆਂ ਪੌੜੀਆਂ ਲਾਈਆਂ ਇੱਥੇ। ਸੁੰਭ ਨਿਸੁੰਭ ਰਸਾਏ ਮਾਰੇ ਦੈਤ ਸੁਣ, ਜੋਧੇ ਸਭ ਬੁਲਾਏ ਆਪਣੇ ਮਜਲਸੀ। ਜਿਨੀ ਦੇਵ ਭਜਾਏ ਇੰਦਰ ਜਿਹਵੇ, ਤੇਈ ਮਾਰ ਗਿਰਾਏ ਪਲ ਵਿੱਚ ਦੇਵਤਾ। ਓਨੀ ਦਸਤੀ ਦਸਤ ਵਜਾਏ ਤਿੰਨਾ ਚਿੱਤ ਕਰ, ਫਿਰ ਸ਼ਰਵਣਤ ਬੀਜ ਚਲਾਏ ਬੀੜੇ ਰਾਏ ਦੇ। ਸੰਜ ਪਟੇਲਾ ਪਾਏ ਚਿਲਕਤ ਟੋਪੀਆਂ, ਲੁੱਜਣ ਨੋ ਲੁੱਜਣ ਨੋ ਅਰੜਾਏ ਰਾਖਸ਼ ਰੋਹਲੇ। ਕਦੇ ਨਾ ਕਿਨੈ ਹਟਾਏ ਜੁੱਧ ਮਚਾਏ ਕੈ, ਮਿਲ ਤੇਈ ਦਾਨੋ ਆਏ ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਉਭਾਰੀ ਨੇੜੇ ਆਏ ਕੈ, ਸਿੰਘ ਕਰੀ ਅਸਵਾਰੀ ਦੁਰਗਾ ਸ਼ੋਰ ਸੁਣ। ਖੱਬੈ ਦਸਤ ਉਭਾਰੀ ਗਦਾ ਫਿਰਾਏ ਕੈ, ਸੈਨਾ ਸਭ ਸੰਘਾਰੀ ਸ਼ਰਵਣਤ ਬੀਜ ਦੀ। ਜਨ ਮਦ ਖਾਏ ਮਦਾਰੀ ਘੁੰਮਨ ਸੂਰਮੇ, ਅਗਣਤ ਪਾਉ ਪਸਾਰੀ ਰੁਲੇ ਅਹਾੜ ਵਿੱਚ। ਜਾਪੈ ਖੇਡ ਖਿਡਾਰੀ ਸੁੱਤੇ ਫਾਗ ਨੂੰ। ਪੌੜੀ।
ਪੌੜੀ ਨਹੀਂ ਇੱਥੇ ਹੈ ਬਈ, ਇੱਥੇ ਪੌੜੀ ਕੱਟ ਦਿਓ। ਸਰਣਵਤ ਬੀਜ ਹਕਾ।
ਸਰਵਣਤ ਸਰਣਵਤ ਬੀਜ ਹਕਾਰੇ ਰਹਿੰਦੇ ਸੂਰਮੇ, ਜੋਧੇ ਜੇਡ ਮੁਨਾਰੇ ਦਿਸਣ ਖੇਤ ਵਿੱਚ, ਸਭਨੀ ਦਸਤ ਉਭਾਰੇ ਤੇਗਾਂ ਧੂਹ ਕੇ। ਮਾਰੋ ਮਾਰ ਪੁਕਾਰੇ ਆਏ ਸਾਹਮਣੇ, ਸੰਝਾਂ ਤੇ।
ਹਾਂਜੀ ਹਾਂਜੀ, ਇਹ ਮਾਰੋ ਮਾਰੋ ਪੜਿਆ ਆ, ਮਾਰੋ ਮਾਰੀ ਹੈ, ਮਾਰੋ ਮਾਰੀ ਕਿ ਮਾਰੋ ਮਾਰ ਪੁਕਾਰੇ ਆਏ ਸਾਹਮਣੇ।
ਹਾਂਜੀ, ਮਾਰੋ ਮਾਰ ਹੀ ਪੜਿਆ। ਮਾਰੋ ਮਾਰ
ਹਾਂਜੀ, ਚਲੋ
ਮਾਰੋ ਮਾਰ ਪੁਕਾਰੇ ਆਏ ਸਾਹਮਣੇ, ਸੰਝਾਂ ਤੇ ਠਣਕਾਰੇ ਤੇਗੀ ਉੱਭਰੇ। ਘਾਟ ਘੜਨ ਠਠਿਆਰੇ ਜਾਣ ਬਣਾਏ ਕੈ। ਪੌੜੀ।
ਨਹੀਂ ਹੈ ਨਹੀਂ ਪੌੜੀ ਇੱਥੇ।
ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਘੂਮਰ ਬਰਗਸਤਾਨੀ ਦਲ ਵਿੱਚ ਘੱਤੀਓ। ਸਣੇ ਤੁਰਾਂ ਪਲਾਣੀ ਡਿੱਗਣ ਸੂਰਮੇ, ਉਠ ਉਠ ਮੰਗਣ ਪਾਣੀ ਘਾਇਲ ਘੁੰਮਦੇ।
ਮੰਗਣ ਨਾਨੇ ਨਾਲ ਹੈ, ਮੰਗਣ ਨਹੀਂ ਹੈ, ਇਹ ਨਾਣੇ ਲਾਈ ਜਾਂਦਾ।
ਉਠ ਉਠ ਮੰਗਣ ਪਾਣੀ ਘਾਇਲ ਘੁੰਮਦੇ। ਏਵਡ ਮਾਰ ਵਿਹਾਣੀ ਉੱਪਰ ਰਾਖਸ਼ਾਂ, ਬਿਜਲ ਜਿਉ ਚਿਰਲਾਣੀ ਉੱਠੀ ਦੇਵਤਾ। ਪੌੜੀ। ਚੋਬੀ ਧੌਸ ਉਭਾਰੀ ਦਲਾਂ ਮੁਕਾਬਲਾ।